ਭਾਊ ਸਤਿ ਸ੍ਰੀ ਅਕਾਲ। ਭਾਊ, 1632 ਤੋਂ ਲੈ ਕੇ 1661 ਤੱਕ ਈਸਟ ਇੰਡੀਆ ਕੰਪਨੀ, ਔਰੰਗਜ਼ੇਬ ਨਾਲ ਇਹਨਾਂ ਦੇ ਕਿਸ ਤਰ੍ਹਾਂ ਦੇ ਸੰਬੰਧ ਰਹੇ, ਮਦਰਾਸ ਤੇ ਬੰਬਈ ਕਿਸ ਤਰ੍ਹਾਂ ਕੰਪਨੀ ਨੇ ਵਸਾਇਆ। ਦੋਸਤੋ, ਇਹ ਦੋਨੋਂ ਸ਼ਹਿਰ ਅੰਗਰੇਜ਼ਾਂ ਵਸਾਏ ਤੇ ਉਹਨਾਂ ਦੇ ਰਾਜ 'ਚ ਇਹਨਾਂ ਤਰੱਕੀ ਕੀਤੀ ਆ। ਅੱਛਾ, ਹੋਇਆ ਕੀ ਕਿ 1632 ਦੇ ਵਿੱਚ ਅੰਗਰੇਜ਼ਾਂ ਨੇ ਤਾਮਿਲਨਾਡੂ ਦੇ ਇੱਕ ਰਾਜੇ ਸਿੰਧ ਕੋਲੋਂ, ਜਿਹਦੇ ਕੋਲ 40-50 ਪਿੰਡਾਂ ਦੀ ਰਿਆਸਤ ਸੀ, ਪਿੰਡ ਮਦਰਾਸਪਟਨਮ ਨਾਂ ਦਾ ਪਿੰਡ ਮੁੱਲ ਲੈ ਕੇ ਉੱਥੇ ਇੱਕ ਕਿਲ੍ਹਾ ਬਣਾਇਆ ਸੰਤ ਜਾਰਜ ਦੇ ਨਾਂ 'ਤੇ। ਤੇ ਉਸ ਕਿਲ੍ਹੇ ਦੇ ਆਲੇ ਦੁਆਲੇ ਥੋੜ੍ਹੇ ਜਿਹੇ ਮਛੇਰੇ ਰਹਿੰਦੇ ਹੁੰਦੇ ਸੀ ਬਸ, ਜਿਹਨੂੰ ਅੱਜ ਦਾ ਮਦਰਾਸ ਜਾਂ ਚੇਨਈ ਕਹਿੰਦੇ ਆ। ਪਰ ਵਪਾਰੀ ਸੀ ਅੰਗਰੇਜ਼, ਸਹਿਜੇ ਸਹਿਜੇ ਕੁਝ ਹੀ ਸਾਲਾਂ 'ਚ ਸੌਆਂ ਤੋਂ ਵਸੋਂ ਜਿਹੜੀ ਉਹ ਹਜ਼ਾਰਾਂ ਤੱਕ ਪਹੁੰਚ ਗਈ ਤੇ ਉੱਥੇ ਅੰਗਰੇਜ਼ਾਂ ਦਾ ਚੰਗਾ ਬੋਲਬਾਲਾ ਹੋ ਗਿਆ, ਜਿਹਨੂੰ ਅੱਜ ਦੀ ਚੇਨਈ ਜਾਂ ਮਦਰਾਸ ਕਹਿੰਦੇ ਆਪਾਂ। 27 ਸਾਲ ਉਹਨਾਂ ਵਪਾਰ ਵੱਲ ਧਿਆਨ ਦਿੱਤਾ, ਕੋਈ ਹਿੱਲ-ਜੁਲ ਨਹੀਂ ਕੀਤੀ। 27 ਸਾਲਾਂ ਬਾਅਦ 1661 'ਚ ਜਿਹੜਾ ਦੂਜਾ ਜੇਮਜ਼ ਰਾਜਾ ਸੀ ਨਾ ਇੰਗਲੈਂਡ ਦਾ, ਜੇਮਜ਼ 2, ਉਹਦਾ ਵਿਆਹ ਪੁਰਤਗਾਲ ਦੀ ਰਾਣੀ, ਪੁਰਤਗਾਲ ਦੀ ਸ਼ਹਿਜ਼ਾਦੀ ਕਟਰੀਨਾ ਨਾਲ ਹੁੰਦਾ ਤੇ ਪੁਰਤਗਾਲੀਆਂ ਦੇ ਕਬਜ਼ੇ ਬੰਬਈ ਬੰਦਰਗਾਹ ਹੁੰਦੀ, ਇਹ ਉਹਨੂੰ ਉਹਦੇ ਦਾਜ 'ਚ ਦੇ ਦਿੱਤੀ ਜਾਂਦੀ। ਦੋ ਬੰਦਰਗਾਹਾਂ ਈਸਟ ਇੰਡੀਆ ਕੰਪਨੀ ਕੋਲ ਹੋ ਜਾਂਦੀਆਂ। ਇੱਥੇ ਉਹ ਜਾਰਜ ਵਿਲੀਅਮ ਨਾਂ ਦਾ ਕਿਲ੍ਹਾ ਬਣਾਉਂਦੇ ਆ ਤੇ ਜਲਦੀ ਮਦਰਾਸ ਵਾਂਗੂ ਇੱਥੇ ਵੀ ਸੰਘਣੀ ਵਸੋਂ 10-5 ਸਾਲਾਂ ਦੇ ਵਿੱਚ ਲੱਖ ਤੋਂ ਪਾਰ ਕਰ ਜਾਂਦੀ। ਇਹਨਾਂ ਦੋਵਾਂ ਸ਼ਹਿਰਾਂ 'ਚ ਚੰਗੀ ਤਾਕਤ ਫੜਨ ਤੋਂ ਬਾਅਦ ਉਹ ਮਦਰਾਸ ਦੇ ਵਿੱਚ ਆਪਦੀ ਟਕਸਾਲ ਲਾ ਦਿੰਦੇ ਤੇ ਆਪਣੀ ਕਰੰਸੀ ਛਾਪਣ ਲੱਗ ਪੈਂਦੇ। ਇਹਨਾਂ ਦੋਵਾਂ ਸ਼ਹਿਰਾਂ 'ਚ ਲੈਣ ਦੇਣ ਅੰਗਰੇਜ਼ਾਂ ਦੀ ਕਰੰਸੀ ਨਾਲ ਹੀ ਹੁੰਦਾ। ਜੇ ਬਾਹਰਲੇ ਵਪਾਰੀਆਂ ਨੇ ਆ ਕੇ ਵਪਾਰ ਕਰਨਾ ਤੇ ਉਹ ਭਾਰਤੀ ਸੋਨਾ ਚਾਂਦੀ ਦੇ ਕੇ ਉਹ ਕਰੰਸੀ ਲੈ ਕੇ ਵਪਾਰ ਕਰਦੇ ਸੀ। ਇਸ ਤਰ੍ਹਾਂ ਬੰਗਾਲ ਦੇ ਵਿੱਚ ਤਾਂ ਪਹਿਲਾਂ ਹੀ ਜਹਾਂਗੀਰ ਨੇ ਇਜਾਜ਼ਤ ਦਿੱਤੀ ਸੀ, ਕਾਫੀ ਫੈਕਟਰੀਆਂ, ਜਿਹਨੂੰ ਗੋਦਾਮ ਕਹਿ ਸਕਦੇ, ਅੰਗਰੇਜ਼ਾਂ ਦੇ ਹੋ ਗਏ ਸੀ। ਇਸ ਸਮੇਂ ਤੱਕ 1661 ਤੱਕ ਕੰਪਨੀ ਚੰਗੀ ਤਾਕਤ ਫੜ ਚੁੱਕੀ ਸੀ। ਬੋਰਡ ਆਫ ਡਾਇਰੈਕਟਰ ਇਹਦਾ ਸਰ ਚਾਈਲਡ ਸੀ। ਬਾਪੂ ਹੈ ਬੜੇ ਅੱਖੜ ਸੁਭਾਅ ਦਾ ਸੀ ਤੇ ਗਰਮ ਸੀ। ਅੱਛਾ, ਹੋਇਆ ਕੀ, ਜਦੋਂ ਕੰਪਨੀ ਤਾਕਤ ਫੜ ਗਈ, ਉਹਨਾਂ ਨੂੰ ਲੱਗਿਆ ਕਿ ਇਹ ਜਿਹੜੀ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਭਾਰਤ ਆ, ਇਹਨੂੰ ਇੱਕੇ ਵਾਰੀ ਨੱਪ ਲਈਏ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਮੁਗਲ ਸ਼ਹਿਨਸ਼ਾਹ ਔਰੰਗਜ਼ੇਬ ਦੀ ਤਾਕਤ ਅਜੇ ਸਾਡੇ ਤੋਂ ਕਿਤੇ ਜ਼ਿਆਦਾ। ਤੇ ਉਹਨਾਂ ਨੇ ਨਾ ਟੈਕਸ ਦੇਣ ਤੋਂ ਅੰਗਰੇਜ਼ਾਂ ਨੂੰ ਨਾਂਹ ਨੁੱਕਰ ਕਰਤੀ। ਤੇ ਬੰਗਾਲ ਦੇ ਵਿੱਚ ਔਰੰਗਜ਼ੇਬ ਦਾ ਮਾਮਾ ਸ਼ਾਇਸਤਾ ਖਾਨ ਲੱਗਿਆ ਸੀ, ਉਹਨੇ ਆਪਦੇ ਭਣੇਵੇਂ ਨੂੰ ਲਿਖ ਭੇਜਿਆ ਵੀ ਇਹ ਗੋਰੇ ਵਪਾਰੀ ਜਿਹੜੇ ਆ ਨਾ ਟੈਕਸ ਹੀ ਦਿੰਦੇ ਆ, ਈਰਖਾਲੂ ਬੜੇ, ਝਗੜਾਲੂ ਬੜੇ ਤੇ ਝੂਠੇ ਬੜੇ ਆ। ਤੇ ਇੱਕ ਇਹਨਾਂ ਇਹ ਗਲਤੀ ਕੀਤੀ, ਜਿੱਥੇ ਸ਼ਾਇਸਤਾ ਖਾਨ ਜਿਹੜੇ ਕਿਲ੍ਹੇ 'ਚ ਰਹਿੰਦਾ ਸੀ, ਉੱਥੇ ਅੰਗਰੇਜ਼ਾਂ ਹਮਲਾ ਕਰਕੇ ਆਲੇ ਦੁਆਲੇ ਦੇ ਪਿੰਡ ਝਾੜ ਤੇ।
ਔਰੰਗਜ਼ੇਬ ਉਦੋਂ ਮਰਹੱਟਿਆਂ ਨਾਲ ਵੀ ਉਲਝਿਆ ਹੋਇਆ ਸੀ, ਪੰਜਾਬ 'ਚ ਸਿੱਖਾਂ ਨਾਲ ਵੀ ਉਹਦੀ ਲੜਾਈਆਂ ਸਿੱਖਾਂ ਨਾਲ ਵੀ ਚੱਲ ਰਹੀਆਂ ਸੀ। ਫਿਰ ਵੀ ਉਹਨੇ ਵਿੱਚੋਂ 1.5 ਲੱਖ ਫੌਜ ਦੇ ਕੇ ਤੇ ਇੱਕ ਗਵਰਨਰ ਨੂੰ ਭੇਜਿਆ। 3 ਮਹੀਨਿਆਂ ਤੱਕ ਅੰਗਰੇਜ਼ਾਂ ਨਾਲ ਲੜਾਈ ਚੱਲੀ ਤੇ ਅੰਗਰੇਜ਼ਾਂ ਨੂੰ ਕਾਬੂ ਕਰ ਲਿਆ ਗਿਆ। ਅੱਛਾ, ਅੰਗਰੇਜ਼ ਜਦੋਂ ਕਾਬੂ ਕੀਤੇ ਗਏ, ਇਹ ਤੋਂ ਪਹਿਲਾਂ ਇੱਕ ਹੋਰ ਘਟਨਾ ਵਾਪਰਦੀ। ਅੰਗਰੇਜ਼ਾਂ ਨੇ ਇਹ ਹਮਲੇ ਦੀ ਇਜਾਜ਼ਤ ਆਪਦੇ ਬੋਰਡ ਆਫ ਡਾਇਰੈਕਟਰ ਨੂੰ ਆਖ ਕੇ ਲਈ ਸੀ। ਉਹ ਜਿਹੜਾ ਸਰ ਚਾਈਲਡ ਸੀ, ਉਹਨੂੰ ਇਹਨਾਂ ਲਿਖਿਆ ਕਿ ਮੁਗਲ ਅਫਸਰ ਸਾਨੂੰ ਵੱਧ ਟੈਕਸ ਦੇਣ ਲਈ ਕਹਿੰਦੇ, ਹਾਲਾਂਕਿ ਗੱਲ ਇਹ ਨਹੀਂ ਸੀ। ਤੇ ਉਹ ਕਹਿੰਦਾ ਸੀ ਜਾਂ ਵਪਾਰ ਬੰਦ ਕਰ ਦਿਓ ਤੇ ਜਾਂ ਜਿਹੜੀ ਇੰਗਲੈਂਡ ਦੇ ਰਾਜੇ ਤੁਹਾਨੂੰ ਤਲਵਾਰ ਦਿੱਤੀ ਚੁੱਕ ਲਓ ਤੇ ਹਿੰਦੁਸਤਾਨੀ ਲੋਕਾਂ ਨੂੰ ਦੱਸ ਦਿਓ ਕਿ ਆਪਣੇ 'ਚ ਵੀ ਦਮ ਹੈਗਾ। ਤੇ ਇਸੇ ਚੁੱਕਣਾ 'ਚ ਇਹਨਾਂ ਔਰੰਗਜ਼ੇਬ ਨਾਲ ਟੱਕਰ ਲੈ ਲਈ, ਜਿਵੇਂ ਤੁਹਾਨੂੰ ਪਿੱਛੇ ਮੈਂ ਦੱਸਿਆ। ਪਰ ਔਰੰਗਜ਼ੇਬ ਦੀ ਫੌਜ ਬਹੁਤ ਤਕੜੀ ਸੀ। ਹਾਲਾਂਕਿ ਇੰਗਲੈਂਡ ਦੇ ਬਾਦਸ਼ਾਹ ਨੇ ਉੱਥੋਂ ਬੇੜੇ 'ਚ ਕਈ ਸੌ ਤੋਪਾਂ ਤੇ ਹੋਰ ਫੌਜ ਵੀ ਕੰਪਨੀ ਦੀ ਮਦਦ ਲਈ ਭੇਜੀ, ਪਰ ਨਹੀਂ, ਉਹਨਾਂ ਦੀ ਚੱਲੀ ਨਹੀਂ। ਅਖੀਰ ਕੰਪਨੀ ਦੇ ਅਧਿਕਾਰੀਆਂ ਨੂੰ ਨੂੜ ਕੇ ਤੇ ਜੇਲ੍ਹਾਂ 'ਚ ਸੁੱਟ ਦਿੱਤਾ ਗਿਆ। ਇਹ ਖਬਰ ਜਦੋਂ ਇੰਗਲੈਂਡ ਦੇ ਬਾਦਸ਼ਾਹ ਕੋਲ ਗਈ, ਉਹਨੇ ਦੋ ਸਫੀਰ ਘੱਲੇ ਔਰੰਗਜ਼ੇਬ ਦੀ ਸਭਾ 'ਚ। ਉਹਨਾਂ ਨੱਕ ਰਗੜ ਕੇ ਮਾਫ਼ੀ ਮੰਗੀ, 15 ਲੱਖ ਰੁਪਈਆ ਦਿੱਤਾ ਤੇ ਔਰੰਗਜ਼ੇਬ ਇੱਥੇ ਆਂਹਦੇ ਵੱਡੀ ਗਲਤੀ ਕਰ ਗਿਆ। ਉਹਨੇ ਫੇਰ ਵਪਾਰ ਕਰਨ ਦੀ ਇਜਾਜ਼ਤ ਦੇ ਦਿੱਤੀ, ਨਹੀਂ ਤੇ ਇਹਨਾਂ ਦੋਨਾਂ ਬੰਦਰਗਾਹਾਂ ਤੇ ਮੁਗਲਾਂ ਕਬਜ਼ਾ ਕਰ ਲਿਆ ਸੀ 1661 'ਚ। ਅੱਛਾ ਦੋਸਤੋ, ਹੁਣ ਇਸ ਤਕੜੇ ਰਗੜੇ ਤੋਂ ਬਾਅਦ ਇਹ ਜਿਹੜੇ ਈਸਟ ਇੰਡੀਆ ਕੰਪਨੀ ਦੇ ਅਧਿਕਾਰੀ ਫੇਰ ਵਪਾਰ ਵਾਲੀ ਰਾਹ ਨੂੰ ਤੁਰ ਪਏ। ਇਹਨਾਂ ਫੇਰ ਹਿੱਲ ਹੁੱਜਤ ਬੰਦ ਕਰਤੀ, ਕਿਉਂਕਿ ਇਸ ਤੋਂ ਪਹਿਲਾਂ ਦਰਿਆ ਹੁਗਲੀ ਤੇ ਪੁਰਤਗਾਲੀਆਂ ਨੇ ਵੀ ਇੱਕ ਕਿਲ੍ਹਾ ਬਣਾਇਆ ਸੀ। ਉਹਨਾਂ ਵੀ ਸ਼ਾਹਜਹਾਂ ਦੇ ਵੇਲੇ ਬਗਾਵਤ ਕਰਤੀ ਸੀ ਤੇ ਸ਼ਾਹਜਹਾਂ ਨੇ ਉਹਨਾਂ ਦੀਆਂ ਬੜੀਆਂ ਨੱਕ ਨਾਲ ਲਕੀਰਾਂ ਕਢਾਈਆਂ ਸੀ ਤੇ ਪੁਰਤਗਾਲੀਆਂ ਦਾ ਉਦੋਂ ਦਾ ਲੱਕ ਟੁੱਟਾ। ਈਸਟ ਇੰਡੀਆ ਕੰਪਨੀ ਲਈ ਇਹ ਮੈਦਾਨ ਸਾਫ਼ ਸੀ ਤੇ ਜਦੋਂ ਇਹਨਾਂ ਜ਼ੋਰ ਫੜਿਆ, ਇਹਨਾਂ ਵੀ ਮੁਗਲਾਂ ਦੇ ਵਿਰੁੱਧ ਬਗਾਵਤ ਕਰਤੀ, ਪਰ ਔਰੰਗਜ਼ੇਬ ਨੇ ਰਗੜੇ ਬੜੇ ਚੰਗੀ ਤਰ੍ਹਾਂ। ਦੋਸਤੋ, ਹੁਣ 1661 ਤੋਂ 1672 ਚ ਔਰੰਗਜ਼ੇਬ ਜਿਹੜਾ ਉਹ ਇਸ ਸੰਸਾਰ ਤੋਂ ਚਲੇ ਜਾਂਦਾ। ਉਹਦਾ ਅਗਾੜੀ ਮੁੰਡਾ ਆ ਜਾਂਦਾ ਮੁਹੰਮਦ ਸ਼ਾਹ ਰੰਗੀਲਾ ਤੇ ਸ਼ਾਹ ਆਲਮ ਤੁਸੀਂ ਸੁਣੇ ਹੋਣੇ, ਉਹ ਕਮਜ਼ੋਰ ਬਾਦਸ਼ਾਹ ਸੀ। ਉਦੋਂ ਮਰਹੱਟੇ ਤੇ ਨਾਦਰ ਸ਼ਾਹ ਵੀ ਦਿੱਲੀ ਹਮਲੇ ਕਰਨ ਲੱਗ ਪਏ ਤੇ ਅੰਗਰੇਜ਼ਾਂ ਨੂੰ ਆਪਣੀ ਤਾਕਤ ਵਧਾਉਣ ਦਾ ਮੌਕਾ ਮਿਲ ਗਿਆ। ਇਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਸਿਰਾਜੁੱਦੌਲਾ ਦੇ ਨਾਲ ਕਿਸ ਤਰ੍ਹਾਂ ਯੁੱਧ ਹੋਇਆ। ਅਸਲ ਦੇ ਵਿੱਚ ਜਿਹੜੀ ਇਹਨਾਂ ਨੂੰ ਇਜਾਜ਼ਤ ਮਿਲੀ ਸੀ ਨਾ, ਚੇਨਈ ਸ਼ਹਿਰ ਜਿਹੜਾ ਇਹਨਾਂ ਵਸਾਇਆ, ਉਹ ਮੁਗਲਾਂ ਦੇ ਤਹਿਤ ਨਹੀਂ ਸੀ ਇਲਾਕਾ, ਉਹ ਵਿਜੇਨਗਰ ਇੱਕ ਹਿੰਦੂ ਰਿਆਸਤ ਸੀ ਬਹੁਤ ਤਕੜੀ, ਤੇ ਉਹ ਟੁੱਟ ਭੱਜ ਚੁੱਕੀ ਸੀ 1632 ਤੱਕ। ਐਵੇਂ ਕਈਆਂ ਚੌਧਰੀਆਂ ਨੇ ਪਿੰਡ 50-50, 100-100 ਵੰਡ ਲਏ ਸੀ ਤੇ ਉਹਨਾਂ ਹੀ ਇੱਕ ਪਿੰਡ ਇਹਨਾਂ ਨੂੰ ਅੰਗਰੇਜ਼ਾਂ ਨੂੰ ਮੁੱਲ ਦਿੱਤਾ ਸੀ, ਇਹ ਮਦਰਾਸ ਪਟਨਮ, ਤੇ ਉੱਥੇ ਹੀ ਇਹ ਚੇਨਈ ਸ਼ਹਿਰ ਬਣਿਆ ਸੀ। ਅੱਛਾ ਦੋਸਤੋ, ਹੁਣ ਆਪਾਂ 1672 ਤੱਕ ਆ ਗਏ। ਔਰੰਗਜ਼ੇਬ ਜਦੋਂ ਇੱਥੋਂ ਚਲੇ ਗਿਆ ਸੰਸਾਰ ਤੋਂ ਆਪਣੇ ਕੁਕਰਮ ਕਰਕੇ, ਹੁਣ ਉਹਦਾ ਮੁੰਡਾ ਆਣ ਤਖਤ ਤੇ ਬਹਿੰਦਾ ਤੇ ਅੰਗਰੇਜ਼ਾਂ ਨਾਲ ਕਿਵੇਂ ਉਹਦੀ ਚੱਲਣੀ, ਅਗਲੀ ਵੀਡੀਓ 'ਚ ਦੱਸਾਂਗੇ।